ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ, ਪਿਓਰ ਕਾਟਨ ਦੇ ਲੈ ਕੇ ਆਏ ਆ। ਥੋੜਾ ਜਿਹਾ ਆਰੀ ਵਰਕ ਦਾ ਕੰਮ ਕੀਤਾ ਹੋਊਗਾ, ਹਾਈਲਾਈਟ ਕੀਤੇ ਹੋਏ ਨੇ ਆਰੀ ਵਰਕ ਨਾਲ। ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੇ ਪੀਸ ਨੇ, ਕਿੱਦਾਂ ਦੀ ਕੁਆਲਿਟੀ ਆ, ਕਿੱਦਾਂ ਦਾ ਬੇਸ ਆ ਜਿਹੜਾ ਲੱਗਿਆ ਹੋਇਆ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਕੋਈ ਤੁਸੀਂ ਕਿਸੇ ਵੀ ਪ੍ਰਕਾਰ ਦਾ ਕਿਸੇ ਵੀ ਸੂਟ ਦਾ ਆਰਡਰ ਦੇਣਾਗਾ ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਡਨ ਕਰ ਸਕਦੇ ਹੋਗੇ। ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਤੁਸੀਂ ਸਾਡੇ ਤੋਂ ਵਰਕ ਲੈਣਾ, ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਹੈ ਤਾਂ ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋਗੇ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਆ, ਆਨਲਾਈਨ ਰਹਿਣ ਵਾਲਾ ਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਫਸਟ ਸੂਟ ਜਿਹੜਾ, ਸੂਟਾਂ ਦੇ ਕਲਰ ਜਿਹੜੇ ਹੋਣਗੇ ਸਾਰੇ ਲਾਈਟ ਹੋਣਗੇ, ਲਾਈਟ ਚਾਰਟ ਦੇ ਸੂਟ ਨੇ ਬਿਲਕੁਲ। ਥੋੜਾ ਮੋਟਾ ਕਲਰ ਦਾ ਜਿਹੜਾ ਇੱਕ ਅੱਧੇ ਪੁਆਇੰਟ ਦਾ ਫਰਕ ਹੋਊਗਾ, ਕਲਰ ਸਾਰਿਆਂ ਦੇ ਸੇਮ ਸੇਮ ਰਹਿਣ ਵਾਲੇ ਨੇ। ਕਿਸੇ ਵੀ ਮੇਰੀ ਭੈਣ ਨੂੰ ਸੂਟ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਟੈਨਸ਼ਨ ਫ੍ਰੀ ਸਾਡੇ ਨਾਲ ਜੁੜ ਸਕਦੇ ਹੋ ਤੇ ਸਾਨੂੰ ਆਰਡਰ ਦੇ ਸਕਦੇ ਹੋਗੇ। ਚਲੋ ਜੀ, ਫਸਟ ਸੂਟ ਦੀ ਸਟਾਰਟਿੰਗ ਕਰਦੇ ਆਂਗੇ। ਇਹ ਜਿਹੜੇ ਵਰਕ ਹੋਣਾਗਾ ਇਹ ਨੈਕ ਤੇ ਆਊਗਾ, ਸਾਈਡ ਤੇ ਡਿਜ਼ਾਈਨਰ ਜਿਹੇ ਪੀਸ ਬਣਾਏ ਹੋਏ ਨੇ। ਇਹ ਆਰੀ ਨਾਲ ਹਾਈਲਾਈਟ ਕੀਤਾ ਹੋਇਆ ਇਹਨੂੰ ਆਪਾਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆਂਗੇ। ਫੈਬਰਿਕ ਆ ਜਿਹੜਾ ਪੂਰਾ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆਗਾ। ਫੈਬਰਿਕ ਦੀ ਤੁਸੀਂ ਬਿਲਕੁਲ ਨਾ ਟੈਨਸ਼ਨ ਲਿਓ, ਲਾਈਨਿੰਗ ਦੀ ਨੀਡ ਹੈ ਨਹੀਂਗੀ। ਵਿਦਆਊਟ ਲਾਈਨਿੰਗ ਤੁਸੀਂ ਸੂਟ ਆ ਜਿਹੜਾ ਸਟਿਚਿੰਗ ਕਰਵਾ ਸਕਦੇ ਹੋ। ਇਹਦੇ ਤੇ ਜਿਹੜੀ ਘੇਰੇ ਤੇ ਵੇਲ ਬਣਾਈ ਹੋਈ ਹੈਗੀ, ਵਰਕ ਕੀਤਾ ਹੋਇਆ, ਉਹ ਕੀਤਾ ਹੋਇਆ ਟੇਢਾ, ਦੇਖ ਸਕਦੇ ਹੋ ਤੁਸੀਂ। ਇੱਕ ਸੈਂਟਰ 'ਚ ਆਊਗਾ ਟੇਢ 'ਚ, ਇੱਕ ਸੈਂਟਰ ਦੇ ਘੇਰੇ ਤੇ ਤੁਹਾਨੂੰ ਕੰਮ ਮਿਲਣਾ ਗਾ ਇਹਦਾ ਸੂਟ ਦਾ ਕੀਤਾ ਹੋਇਆ। ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਤੇ ਆਹ ਹੋਣੀ ਇਹਦੀ ਬਾਹਾਂ ਤੇ ਕੰਮ, ਇਹ ਬਾਜੂ ਤੇ ਕੰਮ ਮਿਲੂਗਾ, ਸਾਰਾ ਹਾਈਲਾਈਟ ਕੀਤਾ ਹੋਇਆ ਆਰੀ ਨਾਲ। ਕਾਟਨ ਦਾ ਸਟੱਫ ਲੱਗਿਆ ਹੋਇਆ, ਪੂਰਾ ਵਧੀਆ ਸਟੱਫ ਲੱਗਿਆ ਹੋਇਆ ਹੈਗਾ। ਲਾਈਨਿੰਗ ਦੀ ਬਿਲਕੁਲ ਹੀ ਨੀਡ ਨਹੀਂ ਹੈਗੀ, ਜਿੱਦਾਂ ਮਰਜ਼ੀ ਤੁਸੀਂ ਧੋਈ ਜਾਇਓ, ਪਾਈ ਜਾਇਓ, ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ। ਇਹ ਆਪਾਂ ਤੁਹਾਨੂੰ ਚੈੱਕ ਕਰਵਾਤਾ ਗਾ, ਸਾਰਾ ਹਾਈਲਾਈਟ ਕੀਤਾ ਹੋਇਆ ਆਰੀ ਨਾਲ। ਦੇਖ ਸਕਦੇ ਹੋ, ਆ ਘੇਰੇ ਤੇ ਇੱਕ ਪਾਸੇ ਡਿਜ਼ਾਈਨ ਬਣਿਆ ਹੋਇਆ, ਇੱਕ ਕਾਰਨਰ ਤੇ ਆਊਗਾ ਇਹ। ਆ ਰੱਖਿਆ ਹੋਇਆ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਸਾਰਾ ਡਿਜ਼ਾਈਨਰ ਦੁਪੱਟਾ ਗਾ ਤਿਆਰ ਕੀਤਾ ਹੋਇਆ। ਦੁਪੱਟੇ 'ਚ ਵਰਕ ਨਹੀਂ ਹੈਗਾ, ਸਿਰਫ ਡਿਜ਼ਾਈਨ ਹੀ ਆ, ਪ੍ਰਿੰਟ ਦੁਪੱਟਾ ਗਾ ਮਸਲੀਨ ਦਾ। ਚੈੱਕ ਕਰ ਸਕਦੇ ਹੋ ਤੁਸੀਂ। ਤੁਸੀਂ ਇਹ ਤਾਂ ਕੋਈ ਲੈਸ ਵਗੈਰਾ ਲਗਾ ਕੇ ਫਿਨਿਸ਼ਿੰਗ ਪੱਟੀ ਲੈਣੀ ਆ, ਫਿਨਿਸ਼ਿੰਗ ਕਰਾਉਣੀ ਆ ਦੁਪੱਟੇ ਦੀ, ਤਾਂ ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਕਈ ਦਿਨ ਹੋ ਗਏ ਆਪਣੀ ਵੀਡੀਓ ਰੈਗੂਲਰ ਨਹੀਂ ਆ ਰਹੀਆਂ ਹੈਗੀਆਂ।
ਕਿਉਂਕਿ ਪਹਿਲਾਂ ਬੱਚੇ ਬਿਮਾਰ ਰਹੇ, ਹੁਣ ਮੈਨੂੰ ਆਪ ਨੂੰ 2-3 ਦਿਨ ਹੋ ਗਏ ਰੋਜ਼ ਫੀਵਰ ਹੋ ਜਾਂਦਾ, ਇਸ ਲਈ ਰੋਜ਼ ਵੀਡੀਓ ਨਹੀਂ ਆ ਰਹੀ ਹੈਗੀ। ਦੇਖ ਸਕਦੇ ਹੋ ਤੁਸੀਂ, ਕੋਈ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਗਾ। ਇਹ ਸੀ ਆਪਣੇ ਕੋਲੇ ਫਸਟ ਕਲਰ ਇਹਦੇ ਵਿੱਚ ਸੂਟ 'ਚ। ਅਗਲਾ ਕਲਰ ਆ ਗਿਆ ਇਹਦੇ ਵਿੱਚ ਜਿਹੜਾ ਸਕਿਨ ਆ ਗਿਆ। ਆਹ ਵਾਲਾ ਕਲਰ ਆ ਗਿਆ ਅਗਲਾ, ਸਕਿਨ ਕਲਰ ਦਾ ਸੂਟ ਹੈਗਾ। ਡਿਜ਼ਾਈਨਿੰਗ ਜਿਹੜੀ ਰਹਿਣ ਵਾਲੀ ਉਹ ਸੇਮ ਰਹਿਣ ਵਾਲੀ ਹੈਗੀ। ਜਿੱਦਾਂ ਮਰਜ਼ੀ ਤੁਸੀਂ ਪਾਰਟੀ ਵੇਅਰ ਵੇਅਰ ਕਰ ਸਕਦੇ ਹੋ ਇਹਨਾਂ ਨੂੰ ਸੂਟਾਂ ਨੂੰ, ਕਿਉਂਕਿ ਬਹੁਤ ਜ਼ਿਆਦਾ ਵਧੀਆ ਗ੍ਰੇਸਫੁਲ ਸੂਟ ਨੇ ਇਹ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਇਹ ਤੁਹਾਨੂੰ ਸੂਟ 1850 ਚ ਪੈਣਾਗਾ ਵਿਦ ਸ਼ਿਪਿੰਗ। ਜੇ ਤੁਸੀਂ ਮੇਰੇ ਤੋਂ ਘਰ ਤੋਂ ਆ ਕੇ ਲੈਣਾ ਤਾਂ ਸ਼ਿਪਿੰਗ ਚਾਰਜ ਕੱਟੇ ਜਾਣਗੇ। ਦੇਖ ਸਕਦੇ ਹੋਗੇ। ਨੈਕਸਟ ਕਲਰ ਇਹਦੇ ਵਿੱਚ ਸਕਿਨ ਆ ਗਿਆ। ਥੋੜਾ ਥੋੜਾ ਫਰਕ ਆ ਕਲਰਾਂ ਦਾ, ਕੋਈ ਬਹੁਤਾ ਆਪਾਂ ਫਰਕ ਨਹੀਂ ਕਹਿ ਸਕਦੇ। ਅਗਲਾ ਜਿਹੜਾ ਕਲਰ ਆ ਗਿਆ ਉਹ ਥੋੜਾ ਜਿਹਾ ਗ੍ਰੇ ਸਕਿਨ ਜਿਹੇ ਤੇ ਆ ਗਿਆ। ਇਹਨੂੰ ਗ੍ਰੇ ਵੀ ਨਹੀਂ ਕਹਿ ਸਕਦੇ, ਸਕਿਨ ਵੀ ਨਹੀਂ ਕਹਿ ਸਕਦੇ। ਪ੍ਰੋਪਰ ਸਕਿਨ ਆ ਜਿਹੜਾ ਆਪਾਂ ਤੁਹਾਨੂੰ ਦਿਖਾਇਆ, ਇਹ ਥੋੜਾ ਕਾਲਸ ਤੇ ਸਕਿਨ ਆ ਗਿਆ, ਜਿਵੇਂ ਥੋੜਾ ਜਿਹਾ ਵਿੱਚ ਗ੍ਰੇ ਭਮਕ ਜਿਹੀ ਮਾਰ ਦਿੰਦੀ ਆ, ਉਦਾਂ ਦਾ ਆ ਗਿਆ। ਡਿਜ਼ਾਈਨਿੰਗ ਸੇਮ ਆ ਗਈ ਸੂਟ ਦੀ, ਆਰੀ ਦਾ ਵਰਕ ਕੀਤਾ ਹੋਇਆ, ਟੇਢੀ ਵੇਲ ਆਉਣੀ ਹੈਗੀ ਘੇਰੇ ਤੇ, ਇੱਕ ਇੱਕ ਸਾਈਡ ਤੇ, ਨੈਕ ਤੇ ਮਿਲਣਾ ਤੁਹਾਨੂੰ ਡਿਜ਼ਾਈਨ, ਬਾਹਾਂ ਤੇ ਮਿਲਣਾ ਨਾਲ ਇਹਦੇ। ਬਾਕੀ ਇਹ ਵਾਲਾ ਦੁਪੱਟਾ ਪ੍ਰਿੰਟ ਤਿਆਰ ਕੀਤਾ ਹੋਇਆ ਵਾ। ਬਹੁਤ ਜ਼ਿਆਦਾ ਵਧੀਆ ਪੀਸ ਆ, ਜਦੋਂ ਬਣ ਕੇ ਤੁਸੀਂ ਤਿਆਰ ਕਰਵਾ ਲਿਆ ਬਹੁਤ ਜ਼ਿਆਦਾ ਵਧੀਆ ਲੁੱਕ ਆਊਗੀ। ਨੈਕਸਟ ਕਲਰ ਜਿਹੜਾ ਇਹਦੇ ਵਿੱਚ ਆ ਗਿਆ ਉਹ ਵੀ ਸਕਿਨ ਤੇ ਆ ਗਿਆ। ਤੁਸੀਂ ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਆ ਸੂਟਾਂ ਦੀ। ਕਿਸੇ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਜਿੱਦਾਂ ਮਰਜ਼ੀ ਟੈਨਸ਼ਨ ਫ੍ਰੀ ਸਾਡੇ ਨਾਲ ਜੁੜ ਸਕਦੇ ਹੋ ਤੇ ਸੂਟ ਆ ਜਿਹੜਾ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਬਹੁਤ ਜ਼ਿਆਦਾ ਸਰਦਾਰੀ ਜਿਹੀ ਲੁੱਕ ਦੇ ਸੂਟ ਨੇ ਸਮਰ 'ਚ ਵੀਅਰ ਕਰਨ ਲਈ। ਜਿੱਦਾਂ ਦਾ ਰੇਟ ਆ ਉਦਾਂ ਦੀ ਸੂਟਾਂ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਗੀ। ਦੇਖ ਸਕਦੇ ਹੋਗੇ, ਇਹ ਪੱਟੀ ਜਿਹੜੀ ਆਉਣੀ ਆ ਨੈਕ ਤੇ ਆਊਗੀ। ਆਹ ਵਾਲਾ ਟੇਢਾ ਡਿਜ਼ਾਈਨ ਆ, ਇਹ ਬੁਟੀਕ ਆਹ ਵਾਲਾ ਟੇਢਾ ਡਿਜ਼ਾਈਨ ਆ ਜਿਹੜਾ ਘੇਰੇ ਤੇ ਆਊਗਾ, ਇੱਕ ਪਾਸੇ ਇੱਕ ਪਾਸੇ ਆਊਗਾ, ਇੱਕ ਪਾਸੇ ਪਲੇਨ ਰਹੂਗਾ। ਬਹੁਤ ਜ਼ਿਆਦਾ ਵਧੀਆ ਲੁੱਕ ਆਊਗੀ ਸੂਟਾਂ ਦੀ ਤਿਆਰ ਹੋ ਕੇ। ਆਹ ਵਾਲਾ ਆਪਣਾ ਵਰਕ ਆ ਗਿਆ ਬਾਜੂ ਤੇ, ਇਹ ਵਾਲਾ ਕੰਮ ਬਾਜੂ ਤੇ ਕੀਤਾ ਹੋਇਆ, ਡਿਜ਼ਾਈਨ ਦੇ ਕੇ ਸਾਰੀ ਇਹਨੂੰ ਆਪਾਂ ਨੇ ਆਰੀ ਨਾਲ ਹਾਈਲਾਈਟ ਕਰਾਇਆ ਹੋਇਆ ਗਾ। ਆਰੀ ਦਾ ਵਰਕ ਕੀਤਾ ਹੋਇਆ ਇਹਦੇ ਉੱਪਰ।
ਦੁਪੱਟੇ ਨੇ ਜਿਹੜੇ ਇਹਨਾਂ ਦੇ ਨਾਲ ਉਹ ਪ੍ਰਿੰਟ ਰੱਖੇ ਹੋਏ ਨੇ। ਚਲੋ ਜੀ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ ਅੱਜ ਵਾਲੀ। ਉਮੀਦ ਕਰਦੇ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਤੁਸੀਂ ਨੇ ਸਿਲੈਕਟ ਕਰਨਾ ਤਾਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਭੇਜ ਸਕਦੇ ਹੋ ਤੇ ਆਪਣੀ ਪੇਮੈਂਟ ਡਨ ਕਰਕੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ। ਪਲੀਜ਼ ਰਿਕੁਐਸਟ ਕਰਦੇ ਹਾਂ, ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਉਹ ਵੀ ਆਪਣੇ ਨਾਲ ਜੁੜ ਸਕਣ ਤੇ ਸੋਹਣੇ ਸੋਹਣੇ ਸੂਟਾਂ ਦੇ ਆਰਡਰ ਘਰ ਬੈਠੇ ਦਿੰਦੇ ਰਹਿਣ। ਤਦ ਤੱਕ ਲਈ ਧੰਨਵਾਦ।